ਅੱਜ ਤੁਹਾਨੂੰ ਲੈ ਕੇ ਪਹੁੰਚੇ ਹੋਏ ਹਾਂ ਨੂਰਪੁਰਾ ਬੇਟ ਦੇ ਵਿੱਚ। ਨੂਰਪੁਰਾ ਬੇਟ ਦੀ ਇਸ ਧਰਤੀ ਦੇ ਉੱਤੇ ਜਿੱਥੇ ਅੱਜ ਨਾਲ ਦੇ ਹੋਰ ਪਿੰਡਾਂ ਦੇ ਵਸਨੀਕ ਜਿਹੜੇ ਨੇ ਗੁਰਪੁਰਬ ਜਿਹੜਾ ਆਪਣੇ ਆਪਣੇ ਪਿੰਡਾਂ ਦੇ ਗੁਰਦੁਆਰਾ ਸਾਹਿਬ ਵਿੱਚ ਮਨਾ ਰਹੇ ਨੇ, ਉੱਥੇ ਹੀ ਨੂਰਪੁਰਾ ਬੇਟ ਦੇ ਵਸਨੀਕ ਤੇ ਇਸ ਦੇ ਨਾਲ ਲੱਗਦੇ ਕੁਝ ਪਿੰਡਾਂ ਦੇ ਜਿਹੜੇ ਵਸਨੀਕ ਨੇ ਉਹ ਅੱਜ ਮਜਬੂਰ ਹੋਏ ਪਏ ਨੇ ਧੰਨ ਧੰਨ ਸ਼੍ਰੀ ਕਲਗੀਧਰ ਪਾਤਸ਼ਾਹ ਦਾ ਗੁਰਪੁਰਬ ਸੜਕ ਦੇ ਉੱਤੇ ਮਨਾਉਣ ਲਈ, ਕਿਉਂਕਿ ਨੂਰਪੁਰਾ ਬੇਟ ਦੇ ਵਿੱਚ ਕਰੀਬ 2.75 ਸਾਲ ਤੋਂ ਇੱਕ ਧਰਨਾ ਚੱਲ ਰਿਹਾ ਬੁੱਚੜਖਾਨੇ ਦੇ ਖਿਲਾਫ। ਜੇਕਰ ਇਸ ਬੁੱਚੜਖਾਨੇ ਦੇ ਧਰਨੇ ਦੀ ਗੱਲ ਕਰੀਏ ਤਾਂ ਇੱਥੇ ਲੋਕਾਂ ਨੇ ਧਰਨਾ ਦਿੱਤਾ ਹੋਇਆ। ਆਓ ਆਪਾਂ ਬੁੱਚੜਖਾਨੇ ਦੇ ਧਰਨੇ ਦੇ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ ਪਿੰਡ ਦੇ ਵਸਨੀਕਾਂ ਦੇ ਨਾਲ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਕਰਦੇ ਹਾਂ ਪਿੰਡ ਨੂਰਪੁਰਾ ਦੇ ਸਰਪੰਚ ਸਰਦਾਰ ਗੁਰਦੇਵ ਸਿੰਘ ਜੀ ਦੇ ਨਾਲ। ਗੁਰਦੇਵ ਜੀ, ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਗੁਰਦੇਵ ਜੀ, ਤੁਸੀਂ ਆਪਣੇ ਪਿੰਡ ਨੂਰਪੁਰਾ ਦੇ ਵਿੱਚ ਧਰਨਾ ਦਿੱਤਾ ਹੋਇਆ, ਸੰਗਤਾਂ ਇੱਥੇ ਪਹੁੰਚੀਆਂ ਹੋਈਆਂ, ਅੱਜ ਪ੍ਰਕਾਸ਼ ਪੁਰਬ ਵੀ ਤੁਸੀਂ ਸੜਕ ਤੇ ਮਨਾ ਰਹੇ ਹੋ, ਕੀ ਕਾਰਨ ਹੈ?
ਮੈਡਮ, ਇਸ ਦੇ ਦੋ ਕਾਰਨ ਨੇ। ਇੱਕ ਤਾਂ ਅੱਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਤੇ ਦੂਸਰਾ ਜਿਹੜਾ ਸਾਡੇ ਇਲਾਕੇ ਦੇ ਵਿੱਚ ਜੋ ਇਹ ਸਰਕਾਰ ਨੇ ਧੱਕੇਸ਼ਾਹੀ ਨਾਲ ਬੁੱਚੜਖਾਨਾ, ਜਿਹਨੂੰ ਆਪਾਂ ਕਾਰਕਸ ਪਲਾਂਟ ਕਹਿੰਦੇ ਆ, ਉਹ ਖੋਲ੍ਹਿਆ, ਉਸ ਨੂੰ ਬੰਦ ਕਰਾਉਣ ਦੇ ਸੰਬੰਧ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ ਗਿਆ ਸੀਗਾ। ਉਹਦੇ ਸੰਬੰਧ ਵਿੱਚ ਅੱਜ ਸਾਡੇ ਇਸ ਇਲਾਕੇ ਦਾ ਇਕੱਠ ਹੋਇਆ।
ਤੇ ਇਸ ਧਰਨੇ ਦੇ ਸੰਬੰਧ ਦੇ ਵਿੱਚ ਤੁਹਾਡੀ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਮੈਡਮ, ਸਾਡੀਆਂ ਕਈ ਮੀਟਿੰਗਾਂ ਪ੍ਰਸ਼ਾਸਨ ਨਾਲ ਹੋ ਚੁੱਕੀਆਂ ਸੀ ਤੇ ਸਾਡੇ ਇਲਾਕੇ ਦਾ ਇਹ ਫੈਸਲਾ ਸੀ ਕਿ ਇਸ ਨੂੰ ਕਿਸੇ ਵੀ ਕੀਮਤ ਤੇ ਅਸੀਂ ਜਿਹੜਾ ਪਲਾਂਟ ਹੈ ਇਹਨੂੰ ਨਹੀਂ ਚੱਲਣ ਦੇਣਾ। ਕਾਫੀ ਲੰਬੇ ਸਮੇਂ ਤੋਂ, 3 ਸਾਲ ਤੋਂ ਸਾਡੇ ਨਾਲ ਧੱਕੇਸ਼ਾਹੀ ਪ੍ਰਸ਼ਾਸਨ ਕੋਸ਼ਿਸ਼ ਕਰਦਾ ਰਿਹਾ, ਪਰ ਆ ਜਿਹੜੀ 15 ਤਰੀਕ ਨੂੰ ਦੁਬਾਰਾ ਇੱਕ ਕੋਸ਼ਿਸ਼ ਹੋਈ ਆ, ਉੱਥੇ ਬੈਠ ਕੇ ਸਾਡੇ ਇਲਾਕੇ ਦੇ ਲੋਕਾਂ ਦਾ ਤੇ ਕੁਝ ਯੂਨੀਅਨ ਦਾ ਸਮੂਹਿਕ ਫੈਸਲਾ ਹੋਇਆ, ਇੱਕ ਛੋਟਾ ਜਿਹਾ, ਜਿਹਨੂੰ ਆਪਾਂ ਸਮਝੌਤਾ ਵੀ ਕਹਿ ਸਕਦੇ ਹਾਂ, ਛੋਟਾ ਜਿਹਾ, ਸਿਰਫ 22 ਤਰੀਕ ਤੱਕ, ਕਿ ਇੱਕ ਐਨਜੀਟੀ ਦੇ ਵਿੱਚ ਜੋ ਕੇਸ ਚੱਲਦਾ ਉਹਦੇ ਸੰਬੰਧ ਦੇ ਵਿੱਚ ਆ ਕੇ ਉਹਨਾਂ ਨੇ ਟਰਾਇਲ ਲੈਣਾ ਇੱਕ ਜਾਂ ਦੋ ਵਾਰ। ਉਸ ਤੋਂ ਬਾਅਦ ਸਾਡਾ ਉਹਨਾਂ ਨਾਲ ਜੋ ਵਾਅਦਾ ਹੋਇਆ ਕਿ ਇਹ ਜਿਹੜੀ ਪਲਾਂਟ ਆ ਬਿਲਕੁਲ ਪੱਕੇ ਤੌਰ ਤੇ ਬੰਦ ਕੀਤਾ ਜਾਊਗਾ, ਔਰ ਸਾਨੂੰ ਉਹ ਵਿਸ਼ਵਾਸ ਦਵਾ ਕੇ ਗਏ ਆ ਕਿ 22 ਤਰੀਕ ਤੋਂ ਬਾਅਦ 'ਚ ਇਹ ਪਲਾਂਟ ਨਹੀਂ ਚੱਲੂਗਾ। ਜੇ ਸਰਕਾਰ ਜਾਂ ਪ੍ਰਸ਼ਾਸਨ ਸਾਡੇ ਇਲਾਕੇ ਨਾਲ ਧੱਕੇਸ਼ਾਹੀ ਕਰਦਾ ਤਾਂ 22 ਤਰੀਕ ਤੋਂ ਅਸੀਂ ਇਹ ਜਿਹੜਾ ਪਲਾਂਟ ਆ ਇਸ ਨੂੰ ਪੱਕੇ ਤੌਰ ਤੇ ਜਿੰਦੇ ਲਾ ਦਿਆਂਗੇ ਤੇ ਸਾਡਾ ਜਿਹੜਾ ਸੰਘਰਸ਼ ਆ ਪੂਰਾ ਤਿੱਖੇ ਤੌਰ ਤੇ ਚੱਲੂਗਾ ਇਹ।
ਜੇਕਰ ਗੱਲ ਕੀਤੀ ਜਾਵੇ ਇਸ ਧਰਨੇ ਦੀ, ਜੁਲਾਈ 2021 ਤੋਂ ਤੁਸੀਂ ਇਹ ਧਰਨਾ ਦਿੱਤਾ ਹੋਇਆ ਹੈ ਤੇ ਤੁਹਾਡੇ ਉਸ ਧਰਨੇ ਦੇ ਬਾਵਜੂਦ ਵੀ ਇਹ ਟ੍ਰੀਟਮੈਂਟ ਪਲਾਂਟ ਦੇ ਵਿੱਚ, ਜੇਕਰ ਗੱਲ ਕਰੀਏ ਬੁੱਚੜਖਾਨੇ ਦੇ ਵਿੱਚ ਟ੍ਰਾਇਲ ਦਿੱਤੇ ਜਾ ਰਹੇ ਨੇ, ਤੁਸੀਂ ਉਹ ਟ੍ਰਾਇਲ ਤਾਂ ਰੋਕ ਨਹੀਂ ਸਕੇ ਤੇ ਇਸ ਪਲਾਂਟ ਨੂੰ ਕਿਵੇਂ ਬੰਦ ਕਰਵਾਓਗੇ?
ਮੈਡਮ, ਉਹ ਜਿਹੜੀ ਗੱਲ ਤੁਹਾਨੂੰ ਮੈਂ ਪਹਿਲਾਂ ਦੱਸੀ ਆ ਕਿ ਇੱਕ ਛੋਟਾ ਜਿਹਾ ਸਮਝੌਤਾ ਹੋਇਆ, ਅਸੀਂ ਟ੍ਰਾਇਲ ਬਿਲਕੁਲ ਨਹੀਂ ਦੇਣ ਲਈ ਤਿਆਰ ਸੀਗੇ, ਪਰ ਉਸ ਸਮਝੌਤੇ ਦੇ ਵਿੱਚ ਹੁਣ ਤੁਹਾਨੂੰ ਪਤਾ ਵੀ ਕਈ ਵਾਰੀ ਜਦੋਂ ਸਰਕਾਰਾਂ ਸਮਝੌਤੇ ਲਈ ਕੋਸ਼ਿਸ਼ ਕਰਦੀਆਂ ਨੇ, ਹੋ ਸਕਦਾ ਸਾਡਾ ਇਸੇ ਗੱਲ ਨਾਲ ਮਸਲਾ ਹੱਲ ਹੋ ਜਾਵੇ, ਕਿਉਂਕਿ ਅਸੀਂ ਲਗਾਤਾਰ 3 ਸਾਲ ਤੋਂ ਇੱਥੇ ਬੈਠੇ ਹਾਂ। ਜੇ ਸਾਨੂੰ ਇੱਕ ਹਫ਼ਤੇ ਦੇ ਵਿੱਚ ਸਰਕਾਰ ਤੇ ਵਿਸ਼ਵਾਸ ਅਸੀਂ ਕੀਤਾ, ਉਹਨਾਂ ਨੇ ਸਾਡੇ ਤੇ ਕੀਤਾ, ਜੇ ਨਹੀਂ ਸਰਕਾਰ ਮੰਨੂਗੀ ਤਾਂ ਸਾਡਾ ਧਰਨਾ ਬਿਲਕੁਲ ਉਸੇ ਤਰ੍ਹਾਂ ਜਿਵੇਂ ਚੱਲਦਾ ਸੀਗਾ ਉਸੇ ਤਰ੍ਹਾਂ ਚੱਲੂਗਾ। ਇਹ ਤਾਂ ਸਿਰਫ ਵਿਸ਼ਵਾਸ ਦੀ ਗੱਲ ਆ।
ਕਿ ਜੇ ਸਾਡੇ ਨਾਲ ਸਰਕਾਰ ਵਿਸ਼ਵਾਸਘਾਤ ਕਰਦੀ ਆ ਤਾਂ ਇਹ ਬਿਲਕੁਲ ਵੀ ਪਲਾਂਟ ਜਿਵੇਂ ਅਸੀਂ ਪਹਿਲਾਂ ਕਿਹਾ, ਹੁਣ ਵੀ ਅੱਗੇ ਤੋਂ ਵੀ ਇਹ ਨਹੀਂ ਚੱਲੂਗਾ।
ਸਰਪੰਚ ਸਾਹਿਬ, ਜੇਕਰ ਗੱਲ ਕੀਤੀ ਜਾਵੇ ਸਰਕਾਰ ਦੇ ਵਿਸ਼ਵਾਸ ਦੀ ਤਾਂ ਮੌਜੂਦਾ ਸਰਕਾਰ ਨੂੰ ਬਣੇ ਹੋਏ ਤਾਂ ਹਲੇ ਕਰੀਬ 2 ਕੁ ਸਾਲ ਹੋਏ ਨੇ, ਪਰ ਜੇਕਰ ਵਿਸ਼ਵਾਸਘਾਤ ਦੀ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਨੂਰਪੁਰ ਬੇਟ ਦੇ ਵਸਨੀਕਾਂ ਦੇ ਨਾਲ ਪਿਛਲੀਆਂ ਸਰਕਾਰਾਂ ਨੇ ਧੋਖਾ ਕੀਤਾ ਹੈ?
ਦੇਖੋ ਜੀ, ਇਹ ਤਾਂ ਸਰਕਾਰਾਂ ਦਾ ਜਿਹੜਾ ਹੈਗਾ ਸ਼ੁਰੂ ਤੋਂ ਚੱਲਦੀ ਆ ਰਿਹਾ ਕਿ ਲੋਕਾਂ ਨਾਲ ਧੋਖੇ ਕਰਨੇ ਆ, ਤੇ ਜਿੰਨਾ ਚਿਰ ਜਨਤਾ ਸੰਘਰਸ਼ ਨਹੀਂ ਕਰਦੀ, ਸਰਕਾਰ ਨੂੰ ਅਸੀਂ ਜਵਾਬ ਮੂੰਹ ਤੋੜਵਾਂ ਤਾਂ ਹੀ ਦਵਾਂਗੇ ਜੇ ਸਰਕਾਰ ਦੇ ਫੈਸਲਿਆਂ ਦੇ ਖਿਲਾਫ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ। ਸੋ ਇਸ ਕਰਕੇ ਚਾਹੇ ਕੋਈ ਵੀ ਸਰਕਾਰ ਸੀ, ਸਾਰੀਆਂ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ। ਤੋ ਸਾਡੇ ਲੋਕਾਂ ਦਾ ਹੁਣ ਫੈਸਲਾ ਹੈ ਕਿ ਇਹ ਧੱਕੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੋ ਸਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ, ਇਹਨਾਂ ਨੂੰ ਵੀ ਕਿਸੇ ਵੀ ਹਾਲਤ ਤੇ, ਚਾਹੇ ਕੋਈ ਮੌਜੂਦਾ ਐਮਐਲਏ ਹੋਵੇ, ਚਾਹੇ ਸਾਬਕਾ ਹੋਵੇ, ਜੇ ਤਾਂ ਕੋਈ ਸਾਡੇ ਨਾਲ ਆ ਕੇ ਖੜੂਗਾ ਤਾਂ ਵੀ ਠੀਕ ਆ, ਨਹੀਂ ਖੜੂਗਾ ਤਾਂ ਸਾਡਾ ਇਲਾਕਾ ਜਿਹੜਾ ਹੈਗਾ, ਸਾਡੀਆਂ ਯੂਨੀਅਨਾਂ ਜਿਹੜੀਆਂ ਹੈਗੀਆਂ ਬਹੁਤ ਹੌਸਲੇ ਵਾਲੀਆਂ ਨੇ। ਅਸੀਂ ਹੌਸਲੇ ਦੇ ਨਾਲ ਇਸ ਜਿਹੜਾ ਬਿਪਤਾ ਇਹਦਾ ਮੁਕਾਬਲਾ ਕਰਾਂਗੇ। ਇਸ ਦੁਬਿਧਾ ਦੇ ਵਿੱਚੋਂ ਸਾਨੂੰ ਯਕੀਨ ਆ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਕਿ ਸਾਨੂੰ ਵਾਹਿਗੁਰੂ ਤੇ ਭਰੋਸਾ ਕਿ ਅਸੀਂ ਇਸ ਮਸਲੇ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਇੱਥੋਂ ਉੱਠਾਂਗੇ। ਅਗਲਾ ਕਦਮ ਸਾਡਾ ਇਹ ਆ ਜੀ ਕਿ ਤਾਂ 22 ਜਨਵਰੀ ਨੂੰ ਜੋ ਸਾਡੇ ਨਾਲ ਟਾਈਮ ਉਹਨਾਂ ਨੇ ਫਿਕਸ ਕੀਤਾ 12 ਵਜੇ ਦਾ, ਉਦੋਂ ਤੱਕ ਅਸੀਂ ਜ਼ਿਆਦਾ ਕੋਈ ਇਸ ਤਰ੍ਹਾਂ ਦਾ ਨਹੀਂ ਕਰਾਂਗੇ, ਪਰ 12 ਵਜੇ ਤੋਂ ਬਾਅਦ ਚ ਅਸੀਂ ਇਹ ਜਿਹੜਾ ਰੋਡ ਆ ਇਸ ਨੂੰ ਪੂਰੇ ਤੌਰ ਤੇ ਬੰਦ ਕਰ ਦਿਆਂਗੇ, ਤਾਂ ਜੋ ਇੱਥੇ ਕੋਈ ਵੀ ਬੰਦਾ ਪ੍ਰਸ਼ਾਸਨ ਦਾ ਜਾਂ ਦੂਜਾ ਉਸ ਫੈਕਟਰੀ ਦੇ ਵਿੱਚ ਆ ਜਾ ਨਾ ਸਕੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤਾਂ ਸਾਡੇ ਇਲਾਕੇ ਦੀ ਇਹੀ ਮੰਗ ਆ ਕਿ ਇਸ ਪਲਾਂਟ ਨੂੰ ਛੇਤੀ ਤੋਂ ਛੇਤੀ ਬੰਦ ਕੀਤਾ ਜਾਵੇ, ਸਾਡੇ ਲੋਕਾਂ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ। ਬਸ ਸਾਡੀ ਸਰਕਾਰ ਤੋਂ ਇਹੀ ਮੰਗ ਆ, ਸਾਰੇ ਇਲਾਕੇ ਦੀ ਪੁਰਜ਼ੋਰ ਅਪੀਲ ਆ ਲੋਕਾਂ ਨੂੰ, ਸਰਕਾਰ ਨੂੰ ਕਿ ਜਿਹੜਾ ਇਹ ਪਲਾਂਟ ਆ ਸਾਡੇ ਵਾਅਦੇ ਮੁਤਾਬਕ ਇਸ ਨੂੰ ਬੰਦ ਕੀਤਾ ਜਾਵੇ।
ਮੈਂ ਬਲਵੀਰ ਸਿੰਘ ਜੀ, ਸਾਬਕਾ ਸਰਪੰਚ ਰਸੂਲਪੁਰ ਪੱਤੀ ਜੀ।
ਬਲਵੀਰ ਜੀ, ਜਿਹੜੇ ਬੁੱਚੜਖਾਨਾ ਹੁਣ ਤੁਹਾਡੇ ਨੂਰਪੁਰ ਬੇਟ ਬਣ ਰਿਹਾ ਹੈ, ਹਨਾ, ਇਸ ਦੀ ਜਾਣਕਾਰੀ ਤੁਹਾਨੂੰ ਪਹਿਲਾਂ ਸੀ ਪਿਛਲੀਆਂ ਸਰਕਾਰਾਂ ਦੇ ਸਮੇਂ?
ਮੈਡਮ, ਇਹਨਾਂ ਨੇ ਨਾ ਜਦੋਂ ਬਣਾਉਣਾ ਸ਼ੁਰੂ ਕੀਤਾ ਸੀਗਾ 2018 ਨੂੰ, ਜਦੋਂ ਕਰੋਨਾ ਟਾਈਮ, ਪਰ ਇਹਨਾਂ ਦੱਸ ਕੇ ਨਹੀਂ ਬਣਾਇਆ ਹੈਗਾ। ਇਹ ਜਦੋਂ ਵੀ ਸਾਡੇ ਪਿੰਡ ਦੇ ਮਜ਼ਦੂਰ ਕੁਝ ਕੰਮ ਕਰਦੇ ਸੀਗੇ ਤੇ ਇਹ ਕਹਿੰਦੇ ਸੀਗੇ ਬਸ ਉਹ ਮੁਰਗੀ ਦਾਣਾ ਤਿਆਰ ਕਰਨ ਵਾਲੇ ਆ ਜੇ। ਨਾ ਇਹਨਾਂ ਨੇ ਅੱਜ ਤੱਕ ਦੇਖੋ ਕਿਤੇ ਵੀ ਬੋਰਡ ਨਹੀਂ ਲੱਗਿਆ, ਨਾ ਫੈਕਟਰੀ ਦੇ ਬਾਹਰ ਬੋਰਡ ਲੱਗਿਆ, ਨਾ ਜਿੱਥੋਂ ਵੀ ਕਿਤੋਂ ਸਾਈਨ ਕਿੱਧਰ ਨੂੰ ਸਾਈਡ ਜਾਂਦਾ ਹੈਗਾ ਫੈਕਟਰੀ ਦਾ ਰਸਤਾ, ਉੱਥੇ ਕਿਤੇ ਬੋਰਡ ਲੱਗਿਆ। ਤੇ ਅੱਜ ਤੱਕ ਬੋਰਡ ਅੱਜ ਤੱਕ ਵੀ ਨਹੀਂ ਲੱਗਿਆ। ਸਾਡੀ ਜਦੋਂ ਵੀ ਇਹਨਾਂ ਦਾ ਅਫਸਰਾਂ ਨਾਲ ਗੱਲ ਹੋਈ ਆ, ਟੇਬਲ ਟਾਕ ਹੋਈ ਆ, ਉਹ ਬਸ ਕੋਈ ਨਾ ਜੀ ਬੋਰਡ ਲਵਾ ਦਿੰਦੇ ਆ। ਤੇ ਨਾ ਇਹਨਾਂ ਨੇ ਅੱਜ ਤੱਕ ਸਾਡੀ ਪੰਚਾਇਤ ਦਾ ਐਨਓਸੀ ਲਿਆ, ਨਾ ਰਸੂਲਪੁਰ ਪੱਤੀ ਦਾ, ਨਾ ਨੂਰਪੁਰ ਬੇਟ ਦਾ। ਕਈ ਵਾਰੀ ਅਸੀਂ ਮੰਗ ਕਰ ਚੁੱਕੇ ਪਹਿਲਾਂ ਇਹਨਾਂ ਕੋਲੋਂ, ਜਦੋਂ ਵੀ ਸਾਡੀ ਐਨਓਸੀ ਦਿਖਾਓ, ਕੋਈ ਨਾ ਜੀ ਦਿਖਾ ਦਾਂਗੇ, ਕੋਈ ਨਾ ਜੀ ਦਿਖਾ ਦਾਂਗੇ। ਤੇ ਇਹਨਾਂ ਨੇ ਉਸ ਤੋਂ ਉਪਰੰਤ ਸਾਨੂੰ ਪਤਾ ਲੱਗਿਆ ਸੀਚੇਵਾਲ ਸਾਹਿਬ ਵੀ ਇਹ ਫੈਕਟਰੀ ਦਾ ਦੌਰਾ ਕਰਕੇ ਗਏ। ਉਹ ਕਹਿੰਦੇ ਜੀ ਅਸੀਂ ਉਹਨਾਂ ਨੂੰ ਮਿਲੇ ਵੀ ਤੁਸੀਂ ਦੌਰਾ ਕਰਨਾ ਸੀ, ਤੁਸੀਂ ਸਾਨੂੰ ਤਾਂ ਬੁਲਾਇਆ ਨਹੀਂ। ਕਹਿੰਦੇ ਉੱਥੇ ਪੰਚਾਇਤ ਸੀਗੀ, ਉਹ ਪਤਾ ਨਹੀਂ ਕਿਹੜੀ ਪੰਚਾਇਤ ਇਹਨਾਂ ਨੇ ਸਾਹਮਣੇ ਪੇਸ਼ ਕਰਤੀ। ਉਹ ਕਹਿੰਦੇ ਹਾਂਜੀ ਹਾਂਜੀ ਠੀਕ ਆ ਠੀਕ ਆ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਜਿਹੀਆਂ ਗੱਲਾਂ ਇਹ ਕਾਰਪੋਰੇਸ਼ਨ ਨੇ ਕੀਤੀਆਂ, ਜਦ ਕੋਈ ਆਪਣੇ ਹੱਦ ਅੰਦਰ ਵੀ ਲਾ ਸਕਦੀ ਸੀ।
ਬਾਹਰ ਜਾ ਕੇ ਇਹਨੇ ਮਤਲਬ ਆਪਦੀ ਹੱਦ ਤੋਂ ਬਾਹਰ ਜਾ ਕੇ ਜੇ ਅਫਸਰਾਂ ਨੂੰ ਪੁੱਛੀਦਾ, ਉਹ ਕਹਿੰਦੇ ਬਦਬੂ ਨਹੀਂ ਆਏਗੀ। ਅਸੀਂ ਕਿਹਾ ਨਹੀਂ ਬਦਬੂ ਆਏਗੀ ਤਾਂ ਫਿਰ ਸ਼ਹਿਰ ਦੇ ਵਿੱਚ ਲਾ ਲਓ। ਸਾਨੂੰ ਵੀ ਤਾਂ ਸ਼ਹਿਰੀ, ਚੰਗੇ ਸ਼ਹਿਰੀ ਬਣਨ ਦਾ ਦਰਜਾ ਹਾਸਲ ਹੋਣਾ ਚਾਹੀਦਾ ਨਾ। ਇਹ ਥੋੜੀ ਗੱਲ ਆ ਵੀ ਜੇ ਅਸੀਂ ਪੇਂਡੂ ਹੈਗੇ ਆ ਜਾਂ ਸਾਡੇ 'ਚ ਉਹਨਾਂ ਨੂੰ ਇਹ ਹੈਗਾ ਵੀ ਇਹ ਅਨਪੜ੍ਹ ਲੋਕ ਨੇ ਪਿੰਡਾਂ ਦੇ, ਇਹਨਾਂ ਨੂੰ ਅਕਲ ਨਹੀਂ ਹੈਗੀ ਕਿ ਬਦਬੂ ਤਾਂ ਇਹਦੀ ਬਹੁਤ ਆਏਗੀ। ਜੇ ਸਰਕਾਰ ਚਾਹੁੰਦੇ ਵੀ ਨਹੀਂ ਬਦਬੂ ਆਏਗੀ, ਫਿਰ ਉਹ ਆਪਦੇ ਸ਼ਹਿਰ 'ਚ ਲਾ ਲੈਂਦੀ। ਬਹੁਤ ਸੀ ਡੀਸੀ ਸਾਹਿਬ ਦੀ ਕੋਠੀ ਦੇ ਨਾਲ ਬਹੁਤ ਜਗ੍ਹਾ ਖਾਲੀ ਪਈ, ਉੱਥੇ ਲਾ ਲੈਣਾ। ਇਸ ਕਰਕੇ ਅਸੀਂ ਤਾਂ ਕਾਫੀ ਅਸੀਂ ਚੱਲਣ ਨਹੀਂ ਦਿਆਂਗੇ, ਜੋ ਮਰਜ਼ੀ ਹੋ ਜਾਵੇ। ਚਾਹੇ ਸਾਡੀ ਇਹਨਾਂ 22 ਤਰੀਕ ਦਾ ਸਾਡੇ ਨਾਲ ਵਾਅਦਾ ਕੀਤਾ, ਜੇ ਉਸ ਤੋਂ ਬਾਅਦ ਸਰਕਾਰ ਨੇ ਇਜਾਜ਼ਤ ਕੀਤੀ, ਫਿਰ ਅਸੀਂ ਉਸ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ, ਕਿਉਂ ਸਾਡੇ ਤਾਂ ਮਤਲਬ ਪਿੰਡਾਂ ਦੇ ਲੋਕ ਉਸ ਦਿਨ ਹੀ ਬਹੁਤ ਕਾਹਲੇ ਸੀ। ਉਹ ਤਾਂ ਅਸੀਂ ਜਿਹੜੇ 10 ਮੈਂਬਰ 15 ਮੈਂਬਰਾਂ ਨੇ ਮਸਾਂ ਸ਼ਾਂਤ ਕੀਤਾ ਲੋਕਾਂ ਨੂੰ ਵੀ ਕੋਈ ਗੱਲ ਨਹੀਂ ਜੀ, 22 ਤਰੀਕ ਸਰਕਾਰ ਦੀ ਦੇਖ ਲਈ ਜਾਵੇ, ਜੇ ਨਾ ਮੰਨੂ ਸਰਕਾਰ ਫਿਰ ਅਸੀਂ ਸਾਨੂੰ ਮਨਾਉਣਾ ਆਉਂਦਾ ਫਿਰ ਉਸ ਤਰ੍ਹਾਂ ਸੀ।
ਆਓ ਆਪਾਂ ਗੱਲਬਾਤ ਕਰਦੇ ਹਾਂ ਕੋਆਪਰੇਟਿਵ ਸੁਸਾਇਟੀ ਦੇ ਪ੍ਰਧਾਨ ਰਘਵੀਰ ਜੀ ਦੇ ਨਾਲ। ਰਘਵੀਰ ਜੀ, ਤੁਹਾਨੂੰ ਕਦੋਂ ਜਾਣਕਾਰੀ ਹੋਈ ਇਸ ਬੁੱਚੜਖਾਨੇ ਦੀ?
ਅਸੀਂ ਇੱਥੇ ਜਦੋਂ ਇਹਨਾਂ ਨੇ ਉਦਘਾਟਨ ਕਰਨਾ ਸੀ 21 ਦੇ ਵਿੱਚ, ਉਦੋਂ ਜੁਲਾਈ ਦੇ ਵਿੱਚ ਉਦੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਥੇ ਬੁੱਚੜਖਾਨਾ ਬਣਾਤਾ। ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਵੀ ਇੱਥੇ ਬੁੱਚੜਖਾਨਾ। ਸਰਕਾਰਾਂ ਨੇ ਇਸ ਗੱਲ ਦਾ ਲੁਕੋ ਰੱਖਿਆ ਸਾਤੋਂ। ਨਾ ਸਾਡੇ ਪਿੰਡ ਤੋਂ ਐਨਓਸੀ ਲਈ ਆ, ਨਾ ਰਸੂਲਪੁਰ ਪੱਤੀ ਤੋਂ ਐਨਓਸੀ ਲਈ ਆ, ਕਿਸੇ ਤੋਂ ਪੰਚਾਇਤਾਂ ਤੋਂ ਐਨਓਸੀ ਨਹੀਂ ਲਈ।
ਮੰਨ ਲਓ ਆਉਣ ਵਾਲੀ 22 ਤਰੀਕ ਨੂੰ ਤੁਹਾਡਾ ਸਰਕਾਰ ਤੇ ਪ੍ਰਸ਼ਾਸਨ ਦੇ ਨਾਲ ਤਾਲਮੇਲ ਬੁੱਚੜਖਾਨੇ ਦੇ ਸੰਬੰਧ ਵਿੱਚ ਨਹੀਂ ਬੈਠਦਾ, ਫਿਰ ਅਗਲਾ ਕਦਮ ਕੀ ਹੋਵੇਗਾ?
ਫਿਰ ਤਾਂ ਅਗਲਾ ਕਦਮ ਇਹੀ ਆ, ਜਾਂ ਮਰ ਜਾਂਗੇ, ਪ੍ਰਸ਼ਾਸਨ ਨੂੰ ਇਹੀ ਕਵਾਂਗੇ ਸਾਨੂੰ ਮਾਰ ਦਿਓ, ਸਾਡੀਆਂ ਗਾਹਾਂ ਵਾਲੀਆਂ ਪੀੜ੍ਹੀਆਂ ਤਾਂ ਸੌਖੀਆਂ ਰਹਿਣਗੀਆਂ, ਇਸ ਤੋਂ ਨਿਜਾਤ ਤਾਂ ਅਸੀਂ ਪਾ ਲਾਂਗੇ। ਸਾਡਾ ਵਾਤਾਵਰਨ ਪ੍ਰਦੂਸ਼ਣ ਹੋਣਾ, ਪਾਣੀ ਪ੍ਰਦੂਸ਼ਣ ਹੋਣਾ ਵਾ, ਅਸੀਂ ਆਪਦੇ ਗਾਹਾਂ ਆਪਦੀ ਜਨਰੇਸ਼ਨ ਨੂੰ ਸਾਡੇ ਉਹ ਕਹਿਣਗੇ ਤਾਂ ਸਹੀ ਵੀ ਸਾਡੇ ਬਜ਼ੁਰਗ ਵਧੀਆ ਕੰਮ ਕਰਕੇ ਗਏ ਆ।
ਆਓ ਪਿੰਡ ਦੇ ਵਸਨੀਕਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਬੁੱਚੜਖਾਨੇ ਦੀ ਜਾਣਕਾਰੀ ਹੈ?
ਸਾਨੂੰ ਹਾਂਜੀ ਹੈ ਤਾਂ ਉਦੋਂ ਦੀ ਹੀ ਆ, ਬਸ ਮਤਲਬ ਪਤਾ ਹੋਣ ਲੱਗਿਆ ਵਾ ਵੀ ਜ਼ਿਆਦਾਤਰ ਇਹਨਾਂ ਨੇ ਡੰਗਰ ਮਰੇ ਹੋਏ ਲਿਆ ਕੇ ਇੱਥੇ ਵੱਢਣੇ। ਜ਼ਿਆਦਾ ਪਹਿਲਾਂ ਤਾਂ ਇਹਨਾਂ ਦਾ ਕੋਈ ਬੋਰਡ ਨਹੀਂ ਦਿੱਤਾ, ਸਰਪੰਚ ਸਾਹਿਬ ਨੇ ਦੱਸਿਆ ਵੀ ਪਹਿਲਾਂ ਨਾ ਕੋਈ ਬੋਰਡ ਆ, ਨਾ ਕੋਈ ਵੈਸੇ ਹੀ ਇਹਨਾਂ ਨੇ ਸੂਚਿਤ ਕੀਤਾ ਵੀ ਇੱਥੇ ਬੁੱਚੜਖਾਨਾ ਖੋਲ ਰਹੇ ਆ। ਇਹ ਤਾਂ ਫਿਰ ਬਾਅਦ ਚ ਦੇਰ ਬਾਅਦ ਹੀ ਪਤਾ ਲੱਗਿਆ।